ਪੇਂਟ ਦੀ ਫੈਕਟਰੀ ਨੂੰ ਲੱਗੀ ਭਿਆਨਕ ਅੱਗ ਮਚ ਗਈ ਪੰਬੜ ਤੁਸੀਂ ਵੀ ਦੇਖੋ ਮੌਕੇ ਦੀਆਂ ਖੌਫਨਾਕ ਤਸਵੀਰਾਂ ਅਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਹੁਸ਼ਿਆਰਪੁਰ ਦੇ ਚਿੰਤਪੁਰਨੀ ਰੋਡ ਤੇ ਇੱਕ ਬਰੋਜਾ ਤੇ ਪੇਂਟ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਚੁੱਕੀ ਹੈ ਅੱਗ ਇੰਨੀ ਤੇਜ਼ ਹੈ ਕਿ ਪੂਰੇ ਕੰਪਲੈਕਸ ਦੇ ਵਿੱਚ ਤੇਜ਼ੀ ਨਾਲ ਫੈਲ ਗਈ ਸੂਚਨਾ ਮਿਲਨ ਤੇ ਫਾਇਰ ਬਰਗੇਡ ਦੀਆਂ 6 ਗੱਡੀਆਂ ਮੌਕੇ ਦੇ ਉੱਤੇ ਪਹੁੰਚੀਆਂ ਨੇ ਤੇ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉੱਥੇ ਮੌਜੂਦ ਲੋਕਾਂ ਦੇ ਬੋਲੂ ਸੁਣੋ ਕਿ ਕਿਵੇਂ ਅੱਗ ਦੇ ਉੱਤੇ ਕਾਬੂ ਪਾਇਆ ਜਾ ਰਿਹਾ ਹੈ ਤੇ ਕਿਵੇਂ ਇਹ ਸਾਰਾ ਹਾਦਸਾ ਵਾਪਰਿਆ ਲਗਾਤਾਰ ਮਨੁੱਖੀ ਮੈਂ ਕਿਹਾ ਪਤਾ ਨਹੀਂ ਕੋਈ ਇਦਾਂ ਪ੍ਰਮਾਤਮਾ ਦੀ ਛੇਵੀਂ ਕਿਰਪਾ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ ਤੇ ਮਾਲੀ ਹੋ ਗਿਆ ਤਾਂ ਉਹਦੇ ਸੌ ਲਾਜ ਛੱਡ ਗਏ ਹੈਗੇ ਆ ਦੁਨੀਆ ਦੇ ਵਿੱਚ ਹਰੇਕ ਆਦਮੀ ਕੋ ਨੁਕਸਾਨ ਤਾਂ ਨੁਕਸਾਨ ਹੁੰਦਾ ਪਰ ਜਾਨੀ ਨੁਕਸਾਨ ਦਾ ਕੋਈ ਹੱਲ ਨਹੀਂ ਸਾਡੇ ਕੋ ਇਸ ਕਰਕੇ ਮੈਂ ਉੱਠ ਕੇ ਜਿੰਨੇ ਦੇ ਰੂਪ ਕੱਪੜੇ ਪਾਇਆ ਚਲੋ ਪ੍ਰਮਾਤਮਾ ਦੀ ਕਿਰਪਾ ਨੇ ਕੰਟਰੋਲ ਕਰ ਲਿਆ ਮੈਂ ਆਪਣੇ ਫਾਰਮੇਟ ਦੇ ਮੁੰਡਿਆਂ ਦਾ ਹਮੇਸ਼ਾ ਹੀ ਧੰਨਵਾਦ ਕਰਦਾ ਸਬ ਤੋਂ ਨੰਬਰ 1 ਬੰਦੇ ਆ ਇਹ ਕਸਮ ਮੇਰੀ ਤੁਹਾਡੀ ਸੇਭ ਹੀ ਬਹੁਤ ਦੋ ਦਿਨ ਤੋਂ ਖਰਾਬ ਸੀ ਬਿਮਾਰ ਚੱਲ ਰਿਹਾ ਸੀ ਫਿਰ ਵੀ ਕੱਪੜੇ ਆਏ ਬਹੁਤ ਸਾਰੇ ਤੁਹਾਡੇ ਬਹੁਤ ਕੰਮ ਸੀ ਮੈਨੂੰ ਲਗਾਤਾਰ ਬੁਖਾਰ ਹੋਣ ਵੀ 101 ਤੋਂ ਜ਼ਿਆਦਾ ਆਇਆ ਤੇ ਮੈਂ ਦਵਾਈ ਵੀ ਲੈ ਰਿਹਾ ਸੀ ਮੈਂ ਉੱਠ ਕੇ ਮੈਂ ਕਿਹਾ ਦੇਖਾਂ ਕੋ ਪ੍ਰਮਾਤਮਾ ਦੀ ਕਿਰਪਾ ਰਵੇ ਇਹ ਕੋਈ ਉੱਥੇ ਜਾ ਕੇ ਮੇਰੇ ਖੜੇ ਹੋਣ ਨਾ ਕੋਈ ਕੋਈ ਕੱਡੀਆਂ ਗੁਡੀਆਂ ਆ ਗਏ ਚਲੋ ਪ੍ਰਮਾਤਮਾ ਜੀ ਮੈਨੂੰ ਤਾਂ ਪਤਾ ਨਹੀਂ ਅਸ਼ਨੀ ਉਹਨਾਂ ਦੇ ਫੇਸਬੁੱਕ ਤੇ ਕਿਰਨ ਦੇਖਿਆ ਚਰਮਾ ਜੀ ਜੀ ਉਹਨਾਂ ਨੇ ਕਿਹਾ ਬੰਦੇ ਦੇਖੋ ਜਾ ਕੇ ਤਾਂ ਮੈਂ ਉੱਠ ਕੇ ਦਿਨੇ ਨੂੰ ਕੱਪੜੇ ਪਾਏ ਆ ਤੇ ਮੈਂ ਪਹੁੰਚ ਸੋ ਬੜਾ ਪ੍ਰਮਾਤਮਾ ਦਾ ਮੈਂ ਆਪਣੇ ਸ਼ਹਿਰ ਵਾਸੀਆਂ ਬੋਲੇ ਧੰਨਵਾਦ ਕਰਦਾ ਉਸ ਮਾਲਕ ਦਾ ਜਿਉਂ ਕਿ ਅੱਗ ਹੋਈ ਇਹ ਕਿਹ ਕੈਸਾ ਚੀਜ਼ ਹੈ ਜਿਸ ਤੋਂ ਜਾਨੀ ਨੁਕਸਾਨ ਤੋਂ ਬਚ ਜਾਈ ਇਹ ਸਾਡੇ ਲਈ ਵੱਡੀ ਰਹਿਮਤ ਹੈ ਉਹਦੀ ਪਿਛਲੇ 5 ਸਾਲ ਪਹਿਲਾਂ ਵੀ ਇਸੇ ਸਾਹਮਣੇ ਹੀ ਅੱਗ ਲੱਗੀ ਸੀ ਉਦੋਂ ਪ੍ਰਸ਼ਾਸਨ ਨੇ ਪ੍ਰਸ਼ਾਸਨ ਦਿੱਤਾ ਕਿ ਜੋ ਤੋੜੋ ਜਾ ਵਿਕਤੀ ਹੈ ਰੰਕਲੀ ਨਾਮ ਸ਼ਹਿਰ ਤੋਂ ਬਾਹਰ ਕੀਤਾ ਜਾਵੇਗਾ ਕਿਉਂਕਿ ਇਹ ਇੱਕ ਬਰੂਡ ਹੈ ਦੇਖੋ ਕਾਨੂੰਨ ਕੋਈ ਵੀ ਰੁਕੀ ਰਹਿ ਗਈ ਹੈ ਪ੍ਰਸ਼ਾਸਨ ਨੇ ਇੱਕ ਗੱਲ ਕਹਿਣੀ ਚਾਹਨਾ ਵੀ ਇਥੇ ਜਿਹੜੇ ਨੋਰਮਸ ਹੈਗੇ ਆ ਕਾਰੋਬਾਰ ਦੇ ਜੋ ਵੀ ਸਰਟੀਫਿਕੇਟ ਆ ਇੰਡਸਟਰੀ ਦੇ ਹੋਰ ਜਿੰਨੇ ਵੀ ਆ ਤਾਂ ਕਿ ਇਹ ਕਿਸੇ ਰੈ residențial ਏਰੀਆ ਨੂੰ ਜਾਂ ਕਿਸੇ ਹੋਰ ਤਰ੍ਹਾਂ ਦਾ ਕੋ ਖਤਰਾ ਨਾ ਹੋਵੇ ਇਹਨਾਂ ਚੀਜ਼ਾਂ ਦਾ ਜਿਹੜਾ ਹੈ ਪ੍ਰਸ਼ਾਸਨ ਦਾ ਧਿਆਨ ਰੱਖਣਾ ਫਰਜ਼ ਬੰਦਾ ਮੈਂ ਵੀ ਇਹ ਅਖਰੇ ਉੱਥੇ ਆਖ ਰਿਹਾ ਕਿ ਇਸ ਤੋਂ ਲੱਗੀ ਤੋਂ ਅੱਗੇ ਕੁਝ ਆਪਾਂ ਗੌਸ਼ਾਲਾ ਬਿਹਾਰ ਤੋਂ ਨੰਗਰਸੀ ਤਾਂ ਜਦੋਂ ਦੇਖਿਆ ਫਾਇਰ ਬਗੜਦੀ ਗੱਡੀ ਆ ਰਹੀ ਆ ਔਰ ਜਿਹਨੇ ਨਿਗਾਹ ਮਾਰੀ ਇਧਰੋਂ ਕੋ ਬੜੀ ਬੜੀਆਂ ਲੱਟਾਂ ਨਿਕਲਦੀਆਂ ਸੀ ਔਰ ਅਸੀਂ ਵੀ ਗੱਡੀ ਦੇ ਮਗਰ ਹੀ ਆ ਗਏ ਜਦੋਂ ਕੋ ਪਹਿਲੀ ਗੱਡੀ ਇੱਥੇ ਪਹੁੰਚੀ ਆ ਉਸ ਟਾਈਮ ਤੇ ਇੱਥੇ ਅੱਗ ਨੇ ਇੱਕ ਵਿਰਾਡ ਰੂਪ ਧਾਰਨ ਕੀਤਾ ਸੀ ਜੋ ਕਿ ਬਹੁਤ ਹੀ ਇੱਕ ਖਤਰਨਾਕ ਸੀ ਔਰ ਆਲੇ ਦੁਆਲੇ ਦੇ ਜਿਹੜੇ ਮਕਾਨ ਹੈ ਇਹ ਰੈਡੀਏਸ਼ਨ ਏਰੀਆ ਦੇ ਵਿੱਚ ਇੱਕ ਮਦਗੀ ਫੈਕਟਰੀ ਲੱਗੀ ਹੋਈ ਆ ਜਦਕ ਅੱਜ ਤੋਂ 3 ਸਾਲ ਪਹਿਲਾਂ ਸਾਹਮਣੇ ਲਾਈਨ ਦੇ ਵਿੱਚ ਅੱਗ ਲੱਗੀ ਸੀ ਤਦੋਂ ਡਿਪਟੀ ਕਮਿਸ਼ਨਰ ਸ਼ਹਿਰਪੁਰ ਸਾਹਿਬ ਨੇ ਕਿਹਾ ਸੀ ਇਹ ਜਿਹੜੀਆਂ ਫੈਕਟਰੀਆਂ ਹੈਗੀਆਂ ਸ਼ਹਿਰਪੁਰ ਤੋਂ ਸ਼ਹਿਰ ਤੋਂ ਬਾਹਰ ਕਰ ਦਿੱਤੀਆਂ ਜਾਊਗੀਆਂ ਪਰੰਤੂ ਉਹਦਾ ਕੋਈ ਵੀ ਅਜੇ ਤੱਕ ਅਸਰ ਨਹੀਂ ਹੋਇਆ ਔਰ ਜਿਹੜੇ ਮਕਾਨ ਨਾਲ ਲੱਗਦੇ ਆ ਉਹਨਾਂ ਨੇ ਸਾਰੇ ਪਰਿਵਾਰ ਮਕਾਨ ਛੱਡ ਕੇ ਬਾਹਰ ਖੜੇ ਆ ਔਰ ਆਪਣੀ ਜਾਨ ਦੀ ਰੱਖਿਆ ਲਈ ਖੜੇ ਆ ਹੁਣ ਦੋ ਜੇ ਤਿੰਨ ਗੱਡੀਆਂ ਆ ਚੁੱਕੀਆਂ ਐ ਔਰ ਲੱਗੇ ਆਪਣੇ ਪ੍ਰਯਾਸ ਕਰਨ ਹਾਲ ਤੱਕ ਅੱਗ ਜਿਹੜੀ ਹੈਗੀ ਆ ਜਾਰੀ ਆ ਤੇ ਬਾਦ ਬਾਦ ਪ੍ਰਸ਼ਾਸਨ ਨੂੰ ਕਹਿਦੇ ਬਾਗਬੀ ਉਹ ਵੀ ਇਹ ਫੈਕਟਰੀ ਚਾਲੀ ਦੇ ਇੱਕ ਤਾਂ ਦੇ ਦਿਓ ਤੁਸੀਂ ਪ੍ਰਸ਼ਾਸਨ ਨੂੰ ਸਾਰਾ ਹੀ ਪਤਾ ਕਿਉਂਕਿ ਉਹਨਾਂ ਨੂੰ ਟੈਕਸ ਵੀ ਇੱਥੋਂ ਜਾਂਦਾ ਫੈਕਟਰੀਆਂ ਤੋਂ ਜਿਹੜੀਆਂ ਫੈਕਟਰੀਆਂ ਘੱਟ ਤੋਂ ਘੱਟ ਨਹੀਂ ਇਸ ਏਰੀਆ ਦੇ ਵਿੱਚ ਅੱਧਾ ਕਿਲੋਮੀਟਰ ਦੇ ਏਰੀਆ ਦੇ ਵਿੱਚ 15 ਫੈਕਟਰੀਆਂ ਬਰੋਜੀਆਂ ਦੀਆਂ ਹੈ ਜਿਹੜੇ ਕਿ ਕੋਈ ਪੇਂਟ ਬਣਾ ਰਿਹਾ ਹੈ ਕੋਈ ਤਾਰਪੀਨ ਬਣਾ ਰਿਹਾ ਹੈ ਜਾਂ ਕੋਈ ਵੀ ਬਰੋਜੀਆਂ ਦੀਆਂ ਫੈਕਟਰੀਆਂ ਹੈ ਇਹ ਤੇ ਅੱਜ ਤੱਕ ਮਤਲਬ ਕਿ ਸਰਕਾਰ ਦੇ ਕੰਨ ਦੇ ਉੱਤੇ ਜਿਹੜੀ ਹੈ ਜੂਨ ਨਹੀਂ ਸਰਕੀ ਹੁਣ ਲੋਕਾਂ ਨੇ ਇਹ ਗੱਲ ਪ੍ਰਾਨ ਕੀਤਾ ਅੱਜ ਕਸਵੇਰੇ ਇਸ ਤੇ ਸਵੰਦੇ ਵਿੱਚ ਪਮੋ ਧਰਨਾ ਦੇਣਾ ਪਵੇ ਇਹ ਫੈਕਟਰੀਆਂ ਅਸੀਂ ਚੁਕਾ ਗਈ ਰਵਾਂਗੇ ਅਦਰ ਫੈਮਲੀ ਅਦਰ ਕੋਈ ਫੈਮਲੀ ਨਹੀਂ ਦੱਸੇ ਲੇਬਰ ਵੀ ਨਹੀਂ ਫੈਮਲੀ ਬਾਰੇ ਇਸ ਵਾਰੀ ਨਹੀਂ ਮੈਂ ਕਹਿ ਸਕਦਾ ਕਿਉਂਕਿ ਗੱਡੀ ਉਸ ਟਾਈਮ ਤੇ ਆਈ ਸੀ ਅਸੀਂ ਵੀ ਉਸ ਟਾਈਮ ਤੇ ਆਏ ਸੀ ਪਹਿਲਾਂ ਅੱਗ ਲੱਗ ਚੁੱਕੀ ਸੀ ਇਸ ਬਾਰੇ ਆਪਾਂ ਨਹੀਂ ਕੁਝ ਕਹਿ ਸਕਦੇ ਬਹੁਤ ਜ਼ਿਆਦਾ ਆਵਾਜ਼ਾਂ ਜਿਹੜੀਆਂ ਆਈਆਂ ਦੂਰ ਦੂਰ ਤੋਂ ਡੱਕੇ ਮੁੰਨੇ ਗਏ ਆ ਡਰਮ ਬੋਟ ਪਟੇ ਕਾਫੀ ਮਦਗੀ ਡਰਮ ਪੀਪੇ ਜਿਹੜੇ ਬਰੋਜੇ ਤੇ ਭਰੇਦੇ ਸੀ ਫੈਕਟਰੀ ਆਈ ਹੈ ਇਦਾਂ ਆਵਾਜ਼ ਹੁੰਦੀ ਜਿਦ ਤੱਕ ਬਰਸਟ ਹੋ ਰਿਹਾ ਹੈ ਸਾਡੇ ਮਨਦੀਪ ਸ਼ਰਮਾ ਜੀ ਦਾ ਮਕਾਨ ਵੀ ਨਾਲ ਹੀ ਆ ਉਹਨਾਂ ਨੇ ਦੱਸਿਆ ਕਿ ਇਦਾਂ ਲੱਗਦਾ ਸੀ ਜਿਦਾਂ ਇੱਕ ਬਲਾਸਟ ਹੋ ਗਿਆ ਹੈ ਠੀਕ ਹੈ ਸਰ ਮੈਂ ਪਰਮੋ ਸ਼ਰਮਾ ਡਿਪਟੀ ਚੀਫ ਆਰਡਰ ਸਿਵਲ ਡਿਫੈਂਸ ਸਾਡੇ ਮੋਹਲਾ ਭਵਾਨੇ ਅਗਰ ਦੇ ਵਿੱਚ ਹੀ ਇਹ ਇੰਡਸਟਰੀ ਜੋ ਪੈਂਦੀ ਹੈ ਮੁਰੇ ਪੇਂਟ ਦੀ ਹੈ ਇੰਡਸਟਰੀ ਔਰ ਨਾਲੇ ਬਰੋਜੇ ਦੀ ਫੈਕਟਰੀ ਹੈ ਇੱਥੇ ਬਹੁਤ ਜ਼ਿਆਕ ਅੱਗ ਲੱਗੀ ਜਦੋਂ ਅਸੀਂ ਹਲੇ ਲੱਟ ਨਹੀਂ ਲੱਗੀ ਜਾਂ ਦੇਖਿਆ ਤਾਂ ਬਹੁਤ ਜ਼ੋਰ ਦੀ ਪਟਾਕੇ ਚੱਲਦੇ ਇਦਾਂ ਲੱਗਾ ਜਿਵੇਂ ਗੋਲੀਆਂ ਚਲਾ ਰਿਆ ਮੈਂ ਤੇ ਮੇਰੇ ਵੱਡੇ ਭਾਈ ਸਾਹਿਬ ਅਸੀਂ ਛੱਤ ਤੇ ਚੜ ਕੇ ਦੇਖਿਆ ਇਹ ਬਹੁਤ ਜ਼ੋਰ ਸਾਹਮਣੇ ਅੱਗ ਲੱਗੀ ਮੇਸ਼ਰੀ ਪੈਂਦੇ ਚ ਉਹਦੇ ਬਹੁਤ ਜ਼ੋਰ ਪਟਾਕੇ ਬੋਲ ਰਹੇ ਨੇ ਤੇ ਦੇਖਿਆਦਾ ਅੱਗ ਦੀਆਂ ਲਪਟਾਂ ਜਿਹੜੀਆਂ ਪੂਰੀਆਂ ਅਸਮਾਨ ਨੂੰ ਚੋਰੀਆਂ ਉਸ ਵੇਲੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਫੋਨ ਕੀਤਾ ਕਿ ਜਲਦ ਜਲਦ ਵੀ ਫਾਇਰ ਟੈਂਡਰ ਲੈ ਕੇ ਇੱਥੇ ਪਹੁੰਚੋ ਔਰ ਜੋ ਸਾਡੇ ਇਧਰ ਏਰੀਆ ਦੇ ਸਿਵਲ ਡਿਫੈਂਸ ਵੋਲੰਟੀਅਰ ਨੇ ਤੇ ਉਹਨਾਂ ਨੂੰ ਐਕਟਿਵ ਕੀਤਾ ਉਸ ਵੇਲੇ ਐਕਟਿਵ ਕਰਕੇ ਤੇ ਰੋਡ ਦੇ ਉੱਤੇ ਸਾਰਿਆਂ ਨੂੰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੋਕਾਂ ਨੇ ਆਪਣੇ ਵਾਹਨ ਅੱਗੇ ਲਗਾ ਦਿੱਤੇ ਸੀ ਸਾਰੇ ਰੋਡ ਕਲੀਅਰ ਕਰਾਇਆ ਤਾਂ ਕਿ ਫਾਇਰ ਬ੍ਰਿਗੇਡ ਵਾਲੇ ਵਧੀਆ ਤਰੀਕੇ ਨਾਲ ਆ ਕੇ ਜਲਦੋ ਜਲ ਇਹ ਗੱਡੀ ਪਹਿਲਾਂ ਪੂਰੀ ਖਾਲੀ ਹੋ ਚੁੱਕੀ ਕਾਫੀ ਹੱਦ ਤੱਕ ਹੌਂਦ ਤੱਕ ਕੰਟਰੋਲ ਅੱਗ ਨੂੰ ਕੀਤਾ ਜਾ ਚੁੱਕਾ ਹੈ ਕਿਉਂਕਿ ਇਹਦੇ ਪਿਛਲੇ ਪਾਸੇ ਪੂਰੀ ਆਬਾਦੀ ਹੈ ਜੇ ਇਹਨੂੰ ਟਾਈਮਲੀ ਕੰਟਰੋਲ ਨਾ ਕੀਤਾ ਜਾਂਦਾ ਤੇ ਬਹੁਤ ਵੱਡਾ ਹਾਲਾਸਾ ਜੋ ਹੈ ਅੱਜ ਹੋ ਸਕਦਾ ਸੀ ਔਰ ਸਾਡੇ ਸਿਵਲ ਡਿਫੈਂਸ ਦੀ ਟੀਮ ਨੇ ਔਰ ਫਾਇਰ ਵਗੈਰ ਦੀ ਟੀਮ ਨੇ ਬਹੁਤ ਅੱਛਾ ਜੋ ਹੈਗਾ ਡਿਊਟੀ ਸਾਰੇ ਵੋਲੰਟੀਅਰ ਕਰ ਰਹੇ ਨੇ ਔਰ ਉਹਨਾਂ ਦੇ ਫਾਇਰ ਵਗੈਰ ਦੇ ਜੋ EMPLOYEES ਨੇ ਉਹ ਕਰ ਰਹੇ ਨੇ ਅਸੀਂ ਪਬਲਿਕ ਨੂੰ ਅੰਦਰ ਜਾਣ ਤੋਂ ਰੋਕਿਆ ਜਿਹੜੇ ਬੰਦੇ ਅੰਦਰ ਕੋਈ ਸਮਾਨ ਵੀ ਕਰ ਰਹੇ ਸੀ ਉਹਨਾਂ ਦੇ ਭਈਏ ਉਹਨਾਂ ਨੂੰ ਵੀ ਰੋਕਿਆ ਕਿ ਤੁਹਾਡੀ ਜਾਨ ਤੋਂ ਪੂਰਾ ਏਰੀਆ ਉਤੋਂ ਬਲੌਕ ਕੀਤਾ ਤਾਂ ਕਿ ਅੰਦਰ ਅੱਗੇ ਵਾਲ ਕੋਈ ਨਾ ਜਾ ਸਕੇ ਹੁਣ ਵੀ ਸਾਡੇ ਸਿਵਲ ਡਿਫੈਂਸ ਵਲੰਟੀਅਰ ਪੂਰੇ ਇਲਾਕੇ ਨੂੰ ਜਿਹੜਾ ਹੈ ਉਹ ਨਿਗਰਾਨੀ ਕਰ ਰਹੇ ਨੇ ਤਾਂ ਕਿ ਅੱਗ ਦੇ ਕੋਲ ਲਾਗੇ ਕੋਈ ਨਾ ਜਾਵੇ ਔਰ ਟ੍ਰੈਫਿਕ ਦੀ ਬਵਸਤਾ ਸਹੀ ਬਣੀ ਰਹੇ ਇਹ ਮਹੇਸ਼ਵਰੀ ਰੋਜ਼ਨ ਐਂਡ ਪੇਂਟਸ ਦੀ ਫੈਕਟਰੀ ਆ ਇੱਕ ਫੈਕਟਰੀ ਅੰਦਰ ਪੇਂਟ ਦੀ ਆ ਉਹਦੇ ਬਿਲਕੁਲ ਨਾਲ ਹੀ ਬਰੋਜਰੀ ਆ ਪਹਿਲਾਂ ਬਰੋਜੇ ਨੂੰ ਅੱਗ ਪਈ ਆ ਤੇ ਡਾਰਾ ਪੇਂਟ ਵਾਲੇ ਪਾਸੇ ਅੱਗ ਲਾ ਜਾਵੇ ਕਿ ਲੱਗਣ ਦਾ ਕਾਰਨ ਬਦਲ ਅੱਗ ਦਾ ਕਾਰਨ ਜੀ ਇਹ ਹੀ ਦੱਸ ਸਕਦੇ ਨੇ ਉਛ ਵੀ ਹੋ ਸਕਦਾ ਉਹ ਬਾਤ ਚ ਪੜਾ ਲੱਗੇਗਾ ਜਿਹੜੀ ਕੌਣ ਲੱਗੇ ਹਾਂਜੀ ਮਾਲਕ ਆ ਗਏ ਨੇ ਮਾਲਕ ਪਹੁੰਚ ਚੁੱਕੇ ਨੇ ਜੀ ਤੇ ਨਾਲ ਦੀ ਇੰਡਸਟਰੀ ਵੀ ਤਿੰਨ ਭਰਾਵਾਂ ਦੀਆਂ ਅਲੱਗ-ਅਲੱਗ ਤਿੰਨ ਫੈਕਟਰੀਆਂ ਨੇ ਉਦੋਂ ਵੀ ਇੱਕ ਫਾਇਰ ਬ੍ਰੀਡ ਦੀ ਗੱਡੀ ਅੰਦਰ ਵੜ ਕੇ ਉਦੋਂ ਵੀ ਅੱਗ ਨੂੰ ਜਿਹੜਾ ਇੱਧਰੋਂ ਪਾਣੀ ਮਾਰ ਰਹੇ ਨੇ ਫੋਮ ਮਾਰ ਰਹੇ ਨੇ ਤਾਂ ਕਿ ਅੱਗ ਨੂੰ ਜਲਦੋ ਜਲਦ ਕੰਟਰੋਲ ਕੀਤਾ ਜਾਵੇ ਅੰਦਰ ਕੋਈ ਜਾਂ ਬਾਹਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਹਾਲੇ ਤੱਕ ਤਾਂ ਕੋਈ ਇਦਾਂ ਜਾਨੀ ਨੁਕਸਾਨ ਨਹੀਂ ਆ ਬਾਕੀ ਅੱਗ ਬੁਝਣ ਤੇ ਲੱਗੋ ਵੀ ਕੋਈ ਅੰਦਰ ਸੁੱਤਾ ਨਾ ਹੋਵੇ ਪਰ ਅਸੀਂ ਬਾਹਰ ਜਿਹੜਾ ਸਾਡੇ ਜਦੋਂ ਅਸੀਂ ਕਿ ਤੁਹਾਡੀ ਜਾਨ ਤੋਂ ਵੱਧ ਕੇ ਕੁਝ ਨਹੀਂ ਹੈ ਉਹ ਸਾਡੇ ਵਲੰਟੀਅਰ ਨੇ ਰੋਕ ਕੇ ਤਾਂ ਉਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਹੈ ਤਾਂ ਕਿ ਜਾਨੀ ਨੁਕਸਾਨ ਕੋਈ ਨਾ ਹੋਵੇ। ਬਾਈਚਾਰ ਦੇ ਆ ਗਿਆ ਬਾਈਚਾਰ ਤੇ ਪਹੁੰਚੀ ਹੈ। ਅੱਗ ਲੱਗੀ ਕਿੰਨੀ ਗੱਡੀਆਂ ਲੱਗੀਆਂ? ਇਹ ਭਰਵਾਈਂ ਰੂਡ ਦੇ ਉੱਤੇ ਕੋਈ ਕਾਰਪੀਨ ਤੇਲ ਦੀ ਫੈਕਟਰੀ ਹੈ ਜੀ ਆਪਣੇ ਪੀਰਾਂ aí ਸਮਾਦ ਦੇ ਕੋਲ ਸੁਖੀਆਪਾਲ ਕਹਿੰਦੇ ਨੇ। ਤੇ অলਮੋਸਟ ਸਾਡੇ ਇੱਕ ਵਾਟਰ ਬੋਜਰ ਆਇਆ ਤੇਨ ਵੱਡੀਆਂ ਗੱਡੀਆਂ ਆਈਆਂ ਇੱਕ ਮਿਨੀ ਟੈਂਡਰ ਆਇਆ ਹੋਇਆ ਸਾਡਾ।